ਲਓ ਵੀ, ਅੱਜ ਆਪਾਂ ਬਣਾਵਾਂਗੇ
ਮੈਗੀ।
ਮੈਗੀ। ਕਿਹੜੀ? ਮਸਾਲਾ ਵੈਜ ਆਟਾ ਨਿਊਡਲਸ। ਨਿਊਡਲਸ ਆ ਨਾ, ਮੈਗੀ ਵਾਲੀ ਜਾਂਦਾ ਹੈ ਨਾ। ਚਲੋ ਆਪਾਂ ਅੱਜ ਮੈਗੀ ਬਣਾਉਣ ਜਾ ਰਹੇ ਹਾਂ।
ਪਾਪਾ, ਕਿਹੜਾ ਬਟਨ?
ਕਿਆ? ਗੈਸ ਦੇ ਉੱਪਰ ਕੜਾਈ ਰੱਖੋ ਰਿਧਮ। ਹਾਂ, ਫਸਟ ਟਾਈਮ ਰਿਧਮ ਵੈਜ ਆਟਾ ਨਿਊਡਲਸ ਮੈਗੀ ਬਣਾ ਰਿਹਾ, ਤਾਂ ਦੇਖਦੇ ਹਾਂ ਇਹਦਾ ਟੇਸਟ ਕਿਹੋ ਜਿਹਾ। ਫਸਟ ਟਾਈਮ, ਤਾਂ ਵੀਡੀਓ ਵਿੱਚ ਬਣੇ ਰਹਿਣਾ ਐਂਡ ਤੱਕ। ਆਪਾਂ ਮੈਗੀ ਬਣਾਵਾਂਗੇ, ਘੈਂਟ ਮੈਗੀ ਬਣੂਗੀ। ਹਜੇ ਰਿਧਮ ਸਿੱਧੀ ਮੈਗੀ ਨਹੀਂ ਪਾ ਦੇਣੀ ਵਿੱਚ, ਵਿੱਚ ਪਾਣੀ ਹੋਣਾ ਪਹਿਲਾਂ। ਤਾਂ ਗਾਇਸ, ਸਾਡਾ ਆਪਦਾ ਤਰੀਕਾ ਦੇਖਦੇ ਰਹੋ। ਇੱਕ ਗਲਾਸ ਪਾਣੀ ਪਾਤਾ, ਠੀਕ ਹੈ ਰਿਧਮ? ਹੋਰ ਪਾਣੀ ਪਾਓ। ਹੁਣ ਤੁਸੀਂ ਆਪੇ ਪਾਉਣੇ, ਠੀਕ ਹੈ?
ਇੰਨਾ ਕੁ?
ਹੂੰ, ਪਾਓ। ਥੋੜਾ ਹੋਰ ਡਾਲ ਦੋ।
ਸਾਰਾ?
ਥੋੜਾ ਥੋੜਾ, ਅੱਧਾ ਜਿਹਾ, ਅੱਧਾ ਕੁ ਪਾਈ, ਅੱਧਾ ਕੁ।
ਇੰਨਾ?
ਹਾਂ, ਬਸ ਬਸ ਬਸ।
ਕੜਾਈ ਹਿੱਲਦੀ।
ਨਹੀਂ ਹਿੱਲਦੀ। ਗੈਸ ਨੂੰ ਥੋੜਾ ਜਿਹਾ ਗਰਮ ਹੋਣ ਦਿਓ ਓਨਾ ਚਿਰ ਪਾਣੀ, ਤਾਂ ਵੀਡੀਓ ਤੁਸੀਂ ਪਾਉਜ਼ ਕਰ ਲਓ। ਹੁਣ ਇਹਦੇ ਵਿੱਚ ਇੱਕ ਇੱਕ ਚਮਚ ਦੇਸੀ ਘਿਓ। ਹੂੰ, ਵੈਰੀ ਗੁੱਡ। ਨੇੜੇ ਕਰਕੇ ਪਾਈਦਾ ਹੁੰਦਾ। ਥੋੜਾ ਜਿਹਾ ਹੋਰ। ਨਾ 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 ਨਾ, ਵਿੱਚ ਪਾਣੀ 'ਚ ਨਹੀਂ ਪਾਉਣਾ। ਚਲ ਬਸ ਬਸ ਬਸ, ਇਹਦੇ ਵਿੱਚ। ਜਦੋਂ ਹੁਣ ਆਪਾਂ ਕੀ ਕੀਤਾ ਸੀਗਾ ਪਾਣੀ?
ਘਿਓ ਪਾਇਆ।
ਘਿਓ ਪਾਇਆ ਨਾ? ਕਾਹਦੇ ਵਿੱਚ ਪਾਇਆ ਪਾਣੀ? ਕਾਹਦੇ ਚ ਪਾਇਆ ਘਿਓ? ਕਾਹਦੇ ਚ ਘਿਓ ਪਾਇਆ, ਦੱਸ?
ਗਰਮ ਪਾਣੀ ਤੇ।
ਆਪਾਂ ਗਰਮ ਪਾਣੀ 'ਚ, ਹਨਾ?
ਹੂੰ।
ਉਸ ਤੋਂ ਬਾਅਦ ਇਹਦੇ ਵਿੱਚ ਨਿਕਲਿਆ ਮਸਾਲੇ ਦੇ ਪੈਕਟ।
ਨਿਊਡਲ।
ਕਿੰਨੇ ਆ? ਦੋ।
ਦੋ।
ਹੁਣ ਇਹ ਦੋ ਪੈਕਟ ਪਾਉਣੇ ਆ, ਠੀਕ ਹੈ? ਕੱਟ ਤੈਨੂੰ ਮੈਂ ਦਿੰਦਾ, ਕਿਉਂਕਿ ਤੇਥੋਂ ਕੱਟੇ ਨਹੀਂ ਜਾਣੇ। ਫਿਰ ਪਾਉਣਾ ਪਾ ਦੇ ਤੂੰ ਉੱਤੇ। ਓਕੇ।
ਓਕੇ।
ਇਹਨੂੰ ਸਿਮ ਤੇ ਕਰ ਲਓ। ਇੱਕ ਪੈਕਟ।
ਬੱਬੂ।
ਹਮੇਸ਼ਾ।
ਆ।
ਵੈਰੀ ਗੁੱਡ।
ਮਿੱਠਾ ਏ, ਖੱਟਾ ਵੀ, ਇਧਰੋਂ ਖੱਟਾ, ਇਧਰੋਂ ਮਿੱਠਾ, ਇਧਰੋਂ ਮਿੱਠਾ। ਪਗਲੂ ਮੇਰਾ ਪਗਲੂ, ਪਗਲੂ ਮੇਰਾ ਪਗਲੂ ਥੋੜੀ।
Very good, very good, very good. Rhythm, ਚਮਚੇ ਨਾਲ ਇਹਨੂੰ ਮੈਸ਼ ਕਰ, ਇਹਨੂੰ ਹਿਲਾਓ, ਮਸਾਲੇ ਨੂੰ ਸਾਰੇ ਨੂੰ ਮਿਕਸ ਕਰ ਦਿਓ।
ਹੂੰ, ਸ਼ਾਬਾਸ਼ ਸ਼ਾਬਾਸ਼।
ਹੈਂ, ਰਿਧਮ ਨੇ ਤਾਂ ਅੱਜ ਹੀ ਮਾਸਟਰ ਸ਼ੈਫ ਬਣ ਜਾਣਾ।
ਹਾਂ, ਵਧੀਆ ਸਿੱਖ ਜਾਣੀ ਇਹਨੇ ਮੈਗੀ ਬਣਾਉਣੀ ਤਾਂ, ਮੈਗੀ ਬਣਾਉਣੀ ਤਾਂ ਆਉਣੀ ਚਾਹੀਦੀ ਬੱਚੇ ਨੂੰ ਨਾ। ਚਲੋ ਸ਼ਾਬਾਸ਼। ਹੁਣ ਕੱਢ ਚਮਚ, ਮੈਨੂੰ ਫੜਾ ਦੇ।
ਇਹ ਹਾਂ ਹਾਂ।
ਹੁਣ ਇਹਦੇ ਵਿੱਚ ਨਿਊਡਲ ਪਾਵਾਂਗੇ।
ਖੜਾ ਕਿੱਥੇ ਰਿਧਮ? Wow, good good.
ਬਸ ਐਵੇਂ ਸੁੱਟ ਦੇ। ਨੇੜੇ ਕਰ, ਉਹ ਤੋਂ ਵੀ ਥੱਲੇ ਗਿਰ ਗਈ ਨਾ। ਹਾਂ ਉਹ
ਹਾਏ, ਏਡੀ ਜ਼ੋਰ ਦੀ ਨਹੀਂ ਪਤਾ, ਉਛਲ ਕੇ ਤੇਰੇ ਉੱਪਰ ਪੈ ਜਾਣਾ ਸੀ।
ਚੱਲ ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਦੂਜਾ ਵੀ ਕੱਢ ਪੈਕਟ।
ਤੁਸੀਂ ਆਪ ਪਾਓ ਨਾ।
ਕੋਈ ਨਹੀਂ, ਉਹਨੂੰ ਆਊਗਾ।
ਆਰਾਮ ਨਾਲ ਪਤਾ, ਉਵੇਂ ਹੀ ਵਿੱਚ ਰੱਖ ਦੇ, ਉੱਪਰ ਰੱਖ ਦੋ ਬਸ।
ਇੱਥੇ ਰੱਖ ਕੇ ਤੋੜ। ਇੱਥੇ ਐਵੇਂ ਨਾ, ਐਵੇਂ ਤੋੜ ਕੇ, ਤੋੜ ਕੇ ਪਾਉਣੇ ਤਾਂ ਇਦਾਂ ਆਰਾਮ ਨਾਲ ਐਂ ਛੱਡ ਦੇਈਦਾ ਬਸ।
ਤੁਸੀਂ ਤੋੜ ਦੋ।
ਹਾਂ, ਹੌਲੀ ਜਿਹੀ।
ਹੂੰ, ਬਸ।
ਆਏ।
ਹਾਂ, ਹੁਣ ਸਾਰੇ ਨੂੰ ਭਿਗਾਉਣਾ।
ਮੈਂ ਭਿਗੋਵਾਂ?
ਹਾਂ, ਭਿਗਾਓ।
ਆ ਵੀ ਜਿਹੜੇ ਬੱਚੇ ਵਿੱਚ ਪਾ ਦੋ।
ਹੂੰ, ਜਿਹੜੇ ਬਚੇ ਉਹ ਵੀ ਵਿੱਚ ਪਾ ਦਿਓ। ਹੁਣ ਆ ਚੱਕ ਕੇ ਨਾ ਪਾਣੀ, ਜਿਹੜਾ ਪਾਣੀ ਦੀ ਤਰੀ ਜੀ ਬਣੀ ਸੀ, ਇਹਨਾਂ ਉੱਪਰ ਪਾ ਦੇ, ਇਹਨਾਂ ਦੇ ਉੱਪਰ ਹਾਂ, ਮਸਾਲਾ ਜਿਹਾ।
ਹਾਂ।
ਸ਼ਾਬਾਸ਼ ਸ਼ਾਬਾਸ਼। ਦੂਜਾ ਢੱਕਣ ਦੇ ਉੱਤੇ ਹੁਣ ਇਹਨੂੰ ਕਵਰ ਕਰ ਦੇ, ਕਵਰ ਕਰ ਦੋ। ਇਹਨੂੰ ਮੈਨੂੰ ਫੜਾ ਦਿਓ ਚਮਚ ਨੂੰ, ਕਵਰ ਕਰ ਦੋ। ਇੰਨਾ ਕੰਮ ਹੁੰਦਾ ਬਸ। ਇਹਨੂੰ ਸਿਮ ਤੇ ਕਰ ਦੋ। ਕਿੱਧਰ ਨੂੰ ਸਿਮ ਤੇ? ਥੋੜਾ ਜਿਹਾ ਹੋਰ ਕਰ। ਸਹੀ ਹੈ, ਠੀਕ ਹੈ। ਹੁਣ ਹੁਣ ਢੱਕਤੀ ਹੈ ਨਾ ਰਿਦਮ, ਹਨਾ? ਢੱਕਤੀ ਹੈ ਨਾ। ਹੁਣ ਆਪਾਂ ਬਾਅਦ ਚ ਵੇਖਾਂਗੇ ਬਣ ਗਈ, ਇੱਕ ਦੋ ਮਿੰਟ ਬਾਅਦ, ਠੀਕ ਹੈ? ਫਿਰ ਬਣ ਜੂਗੀ, ਫਿਰ ਆਪਾਂ ਦੇਖਦੇ ਹਾਂ ਕਿਵੇਂ ਦੀ ਬਣੀ, ਠੀਕ ਹੈ? ਫਿਰ ਆਪਾਂ ਖਾਵਾਂਗੇ। ਜੀ, ਚੱਕੋ ਢੱਕਣ।
ਮੰਮਾ, ਜੂਸੀ ਰੱਖਣੀ ਕਿ ਡਰਾਈ?
ਦੇਖ ਲਓ ਪੁੱਤ, ਤੁਹਾਨੂੰ ਕਿਹੜੀ ਪਸੰਦ ਆ?
ਚਲੋ ਮਿਕਸ। ਤੈਨੂੰ ਕਿਹੜੇ ਪਸੰਦ ਆ?
ਮੈਨੂੰ ਤਾਂ ਡਰਾਈ ਪਸੰਦ ਆ।
ਚਲ ਫਿਰ ਹੋ ਜਾਂਦੇ, ਹਜੇ ਸੇਕ ਲੱਗ ਜਾਂਦੇ, ਪਰ ਹਜੇ ਜੂਸੀ ਜੀ ਹੈ ਨਾ। ਥੋੜਾ ਜਿਹਾ ਵਿੱਚ ਮਾਰ ਦਈਏ।
ਚਿੱਕੋ ਜਿਹਾ ਚਿੱਕੋ ਜਿਹਾ।
ਆ ਮਾਰ। ਸ਼ਾਬਾਸ਼ ਸ਼ਾਬਾਸ਼, ਤੂੰ ਤਾਂ ਬਹੁਤ ਸੋਹਣਾ ਚਲਾ ਲੈਣਾ। ਹਾਂ, ਚਲ ਬਸ। ਦੇਖੋ, ਔਖਾ ਕੰਮ ਆ ਕੋਈ ਜਦੋਂ ਮੈਗੀ ਬਣਾਉਣੀ ਆ?
ਵਾਓ।
ਤੂੰ ਬਣਾ ਸਕਦਾ ਵੈਸੇ, ਇਕੱਲੇ ਨਹੀਂ ਪਰ ਕਿਸੇ ਨਾਲ ਲੈ ਕੇ ਬਣਾ ਸਕਦਾ।
ਆ ਨਹੀਂ ਨਾ ਮੈਨੂੰ ਪਤਾ ਵੀ ਕਿੱਥੋਂ ਤੱਕ ਕਰਨਾ ਹੁੰਦਾ।
ਹਾਂ, ਉਹ ਕੋਈ ਨਹੀਂ, ਤੈਨੂੰ ਸਿਖਾ ਦਾਂਗੇ। ਐ ਚਲਾਈਦਾ ਚਮਚ, ਠੀਕ ਹੈ? ਸਾਰੇ ਕਿਤੇ, ਤਾਂ ਕਿ ਕਿਤੇ ਲੱਗੇ ਨਾ ਕਿਤੇ। ਫਿਰ ਹਜੇ ਹਜੇ ਜੂਸੀ ਜੀ ਹੈ ਨਾ, ਡਰਾਈ ਹੋ ਜਾਂਦੀ।
ਚੈੱਕ ਕਰੋ, ਬਣ ਗਈ ਕਿ ਨਹੀਂ? ਮੈਨੂੰ ਲੱਗਦਾ ਬਣ ਗਈ
ਵਾਓ, ਮੰਮਾ, ਮੈਂ ਮੈਗੀ ਬਣਾਈ।
ਹਨਾ? ਸੋਹਣੀ ਬਣ ਗਈ ਨਾ? ਇਹਨੂੰ ਹਿਲਾਉਣਾ ਵੀ ਆ, ਥੱਲੇ ਨਾ ਲੱਗੇ।
ਹਾਂ।
ਆ ਦੇਖ, ਆ ਦੇਖ ਜਿਸ
ਓਏ।
ਓਏ, ਧਿਆਨ ਨਾਲ ਪੁੱਤ।
ਦੇਖ ਰਿਦਮ, ਦੇਖ, ਇਹਦੇ ਵਿੱਚ ਥੋੜਾ ਥੋੜਾ ਰਹਿ ਗਿਆ ਨਾ, ਇੰਨਾ ਕੁ ਚੱਲ ਜਾਂਦਾ ਹੁੰਦਾ। ਇਹ ਫਿਰ ਡਰਾਈ ਹੋਈ ਜਾਣੀ ਸਾਰੀ। ਇਹਨੂੰ ਆਪਾਂ ਕਰਦਾ ਬੰਦ। ਠੀਕ ਆ, ਮੈਗੀ ਤੇਰੀ ਤਿਆਰ। ਯੈਸ, ਕਾਮਯਾਬ ਹੋ ਗਿਆ।
Yes.
ਉਹਨੂੰ ਓਕੇ ਕਰ ਦੇ ਮੂੰਹ।
ਕੁਰਸੀ ਤੇ ਖੜ ਕੇ ਕਾਮਯਾਬ ਹੋ ਗਿਆ।
ਬਾਏ ਬਾਏ ਵੀ ਕਰ ਦੇ।
Bye bye guys.
Bye bye guys. ਅਗਲੀ ਵਾਰੀ ਅਸੀਂ ਕੁਛ ਹੋਰ ਬਣਾਉਣਾ ਸਿੱਖਾਂਗੇ। ਕੀ ਕੀ ਸਿੱਖਾਂਗੇ?
Pizza.
Pizza.